ਕੀ ਰਾਜਵੀਰ ਜਵੰਦੇ ਦਾ ਵੀ ਸਿੱਧੂ ਮੂਸੇਵਾਲੇ ਵਾਂਗ ਪਿੰਡ ਦੇ ਵਿੱਚ ਬਣੇਗਾ ਸਟੈਚੂ? ਕੀ ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦੇ ਨਾਂ ਤੇ ਬਣੇਗਾ ਸਟੇਡੀਅਮ? ਕੀ ਰਾਜਵੀਰ ਜਵੰਦੇ ਦੇ ਨਾਂ ਤੇ ਬਣੇਗਾ ਯਾਦਗਾਰੀ ਗੇਟ? ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੇ ਇਹ ਐਲਾਨ ਕੀਤਾ ਹੈ ਕਿ ਰਾਜਵੀਰ ਜਵੰਦੇ ਦੀ ਯਾਦਗਾਰੀ ਗੇਟ ਬਣਾਇਆ ਜਾਵੇਗਾ ਅਤੇ ਉਸ ਦਾ ਸਟੈਚੂ ਪਿੰਡ ਦੇ ਵਿੱਚ ਲਾਇਆ ਜਾਵੇਗਾ ਤੇ ਇੱਕ ਸਟੇਡੀਅਮ ਵੀ ਖੇਡਣ ਦੇ ਲਈ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦੇ ਨਾਂ ਤੇ ਬਣਾਇਆ ਜਾਵੇਗਾ। ਕਦੋਂ ਬਣਾਇਆ ਜਾਵੇਗਾ ਅਤੇ ਕਿਸ ਤਰੀਕ ਨੂੰ ਇਸ ਦੀ ਹੋਵੇਗੀ ਸਥਾਪਨਾ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜੇਕਰ ਆਪਾਂ ਗੱਲ ਕਰੀਏ ਰਾਜਵੀਰ ਜਵੰਦੇ ਦੀ, ਇੱਕ ਉੱਚਾ ਲੰਬਾ ਚੋਟੀ ਦਾ ਨੌਜਵਾਨ ਜਿਹੜਾ ਸਟੇਜਾਂ ਤੇ ਚੜ੍ਹ ਕੇ ਬਜ਼ੁਰਗ ਬਾਪੂਆਂ ਨੂੰ ਵੀ ਨੱਚਣ ਲਾ ਦਿੰਦਾ ਸੀ। ਉਸ ਦੀ ਆਵਾਜ਼ ਦਾ ਜਾਦੂ ਅਜਿਹਾ ਹੁੰਦਾ ਸੀ ਕਿ ਬਜ਼ੁਰਗ ਬਾਪੂ ਵੀ ਉੱਠ ਕੇ ਛਾਲਾਂ ਮਾਰਦੇ ਹੋਏ ਨੱਚਦੇ ਸੀ। ਉਸ ਦੀ ਆਵਾਜ਼ ਇੰਨੀ ਦਮਦਾਰ ਸੀ ਕਿ ਜਦੋਂ ਉਹ ਲਾਈਵ ਗਾਉਂਦਾ ਸੀ ਤਾਂ ਜਿਹੜੇ ਸਾਹਮਣੇ ਵਿਆਹ ਵਾਲੇ ਰਿਸ਼ਤੇਦਾਰ ਬੈਠੇ ਹੁੰਦੇ ਸੀ, ਉਹ ਮੱਲੋ ਮੱਲੀ ਨੱਚਣ ਲੱਗ ਜਾਂਦੇ ਸੀ। ਜਿਨ੍ਹਾਂ ਦਾ ਮਨ ਵੀ ਨਹੀਂ ਕਰਦਾ ਸੀ ਨੱਚਣ ਨੂੰ, ਉਹ ਰਾਜਵੀਰ ਜਵੰਦੇ ਦੇ ਗੀਤ ਤੇ ਆਟੋਮੈਟਿਕ ਹੀ ਨੱਚਣ ਲੱਗ ਜਾਂਦਾ ਸੀ। ਸੋ ਦੋਸਤੋ, ਤੁਹਾਨੂੰ ਪਤਾ ਹੈ ਕਿ ਰਾਜਵੀਰ ਜਵੰਦਾ ਪੰਜਾਬੀਅਤ, ਪੰਜਾਬੀ ਅਤੇ ਪੰਜਾਬੀ ਪਹਿਰਾਵੇ ਨੂੰ ਪ੍ਰਮੋਟ ਕਰਦਾ ਸੀ। ਜਦੋਂ ਵੀ ਉਹ ਕੋਈ ਸ਼ੋਅ ਲਾਉਣ ਜਾਂਦਾ ਸੀ, ਕੋਈ ਪ੍ਰੋਗਰਾਮ ਲਾਉਣ ਜਾਂਦਾ ਸੀ ਜਾਂ ਫਿਰ ਕਿਸੇ ਧਾਰਮਿਕ ਜਗ੍ਹਾ ਤੇ ਪ੍ਰੋਗਰਾਮ ਲਾਉਣਾ ਜਾਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਪ੍ਰੋਗਰਾਮ ਲਾਉਣਾ, ਤਾਂ ਉਹਨਾਂ ਦਾ ਜਿਹੜਾ ਪਹਿਰਾਵਾ ਸੀ, ਕੁੜਤਾ ਚਾਦਰਾ, ਤਿੱਲੇ ਵਾਲੀ ਜੁੱਤੀ ਤੇ ਗਲ ਦੇ ਵਿੱਚ ਕੈਂਠਾ ਤੇ ਸਿਰ ਤੇ ਪੋਚਮੀ ਪੱਗ, ਬਹੁਤ ਹੀ ਜ਼ਿਆਦਾ ਰਾਜਵੀਰ ਜਵੰਦੇ ਤੇ ਇਹ ਜੱਚਦੀ ਸੀ। ਤੇ ਉਤੋਂ ਨੌਜਵਾਨ ਸੋਹਣਾ ਸੁਨੱਖਾ ਗੋਰਾ ਚਿੱਟਾ ਗੱਭਰੂ, ਜਿਸ ਦੇ ਚਿਹਰੇ ਤੇ ਅਜਿਹਾ ਨੂਰ ਸ਼ਾਇਦ ਹੀ ਕਿਸੇ ਦੇ ਚਿਹਰੇ ਤੇ ਦੇਖਿਆ ਹੋਵੇ। ਇਹ ਵੀ ਆਖਿਆ ਜਾਂਦਾ ਹੈ ਕਿ ਗੁਰਦਾਸ ਮਾਨ ਤੋਂ ਬਾਅਦ ਜੇਕਰ ਕਿਸੇ ਦੇ ਪੰਜਾਬੀ ਪਹਿਰਾਵਾ, ਕੁੜਤਾ ਚਾਦਰਾ, ਗਲ ਦੇ ਵਿੱਚ ਕੈਂਠਾ ਤੇ ਪੈਰਾਂ ਦੇ ਵਿੱਚ ਤਿੱਲੇਦਾਰ ਜੁੱਤੀ ਜੱਚਦੀ ਹੈ ਤਾਂ ਉਹ ਸਿਰਫ ਰਾਜਵੀਰ ਜਵੰਦੇ ਦੇ ਪਾਈ ਜੱਚਦੀ ਸੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕੰਵਰ ਗਰੇਵਾਲ, ਜਿਹੜਾ ਕਿ ਰਾਜਵੀਰ ਜਵੰਦੇ ਦਾ ਜਿਗਰੀ ਯਾਰ ਹੈ, ਕੁਲਵਿੰਦਰ ਬਿੱਲਾ, ਰੇਸ਼ਮਾ ਅਨਮੋਲ, ਰਾਜਵੀਰ ਜਵੰਦੇ ਦੇ ਅੰਤਿਮ ਅਰਦਾਸ ਵੇਲੇ ਬਹੁਤ ਸਾਰੇ ਕਲਾਕਾਰ ਰਾਜਵੀਰ ਜਵੰਦੇ ਦੀ ਅੰਤਿਮ ਅਰਦਾਸ ਤੇ ਪਹੁੰਚੇ ਅਤੇ ਕਈ ਪੋਲੀਟੀਕਲ ਲੀਡਰ ਉੱਥੇ ਪਹੁੰਚੇ ਸੀ। ਜਿਹੜੇ ਉਧਰ ਦੇ ਐਮਪੀ ਸੀ, ਉਹਨਾਂ ਨੇ ਭਾਸ਼ਣ ਦਿੰਦੇ ਹੋਏ ਕਿਹਾ ਸੀ ਕਿ ਰਾਜਵੀਰ ਜਵੰਦੇ ਦੀ ਪਤਨੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਉਹਨਾਂ ਦੀ ਪੜ੍ਹਾਈ ਦੇ ਅਨੁਸਾਰ। ਜੇਕਰ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਸਾਡੇ ਪਲਾਂਟ ਖੁੱਲ੍ਹ ਰਹੇ ਨੇ, ਤਾਂ ਚਾਰ ਜਾਂ ਪੰਜ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਨੌਕਰੀ ਦਿੱਤੀ ਜਾਵੇਗੀ। ਪਰ ਪਹਿਲ ਸਾਡੀ ਹੋਵੇਗੀ ਕਿ ਸੀਐਮ ਮਾਨ ਨੂੰ ਕਹਾਂਗੇ ਕਿ ਇਹਨਾਂ ਨੂੰ ਸਰਕਾਰੀ ਨੌਕਰੀ ਹੀ ਦਿੱਤੀ ਜਾਵੇ ਤਾਂ ਜੋ ਇਹ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਚੰਗਾ ਭਵਿੱਖ ਬਣਾ ਸਕੇ। ਸੋ ਇਦਾਂ ਹੀ ਕੰਵਰ ਗਰੇਵਾਲ ਨੇ ਭੋਗ ਦੇ ਵਿੱਚ ਗੱਲ ਕਰਦੇ ਹੋਏ ਕਿਹਾ ਕਿ ਸਾਨੂੰ ਇੱਕ ਮੈਸੇਜ ਆਇਆ ਹੈ ਜੋ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਹੈ ਅਤੇ ਜਿਹੜੇ ਰਾਜਵੀਰ ਜਵੰਦੇ ਦੇ ਪਿੰਡ ਦੇ ਨੌਜਵਾਨ ਨੇ, ਜਿਹੜੇ ਇਸ ਦੁੱਖ ਦੇ ਵਿੱਚ ਆਏ ਨੇ, ਸੇਵਾ ਕਰ ਰਹੇ ਨੇ ਲੰਗਰ ਦੀ, ਕੋਈ ਜੋੜਿਆਂ ਦੀ, ਕੋਈ ਸਾਫ਼ ਸਫਾਈ ਦੀ, ਬਹੁਤ ਹੀ ਮਨ ਦੇ ਨਾਲ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਨੇ ਉਹਨਾਂ ਦਾ। ਤੇ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਕਿ ਰਾਜਵੀਰ ਜਵੰਦਾ ਦੀ ਯਾਦ ਦੇ ਲਈ ਕੁਝ ਨਾ ਕੁਝ ਪਿੰਡ ਦੇ ਵਿੱਚ ਬਣਾਇਆ ਜਾਵੇ, ਪਰ ਉਸ ਤੋਂ ਪਹਿਲਾਂ ਹੀ ਸੀਐਮ ਮਾਨ ਦਾ ਸਾਨੂੰ ਸੁਨੇਹਾ ਆਇਆ ਹੈ ਕਿ ਰਾਜਵੀਰ ਜਵੰਦੇ ਦੇ ਪਿੰਡ ਦੇ ਵਿੱਚ ਬੁੱਤ ਲਗਾਇਆ ਜਾਵੇਗਾ, ਸਟੈਚੂ ਲਗਾਇਆ ਜਾਵੇਗਾ, ਜਿਵੇਂ ਕਿ ਸਿੱਧੂ ਮੂਸੇਵਾਲੇ ਦੇ ਪਿੰਡ ਦੇ ਵਿੱਚ ਹੈ। ਤੇ ਜਿੱਥੇ ਪਿੰਡ ਵਾਲੇ ਨੌਜਵਾਨ ਚਾਹੁੰਦੇ ਨੇ ਕਿ ਉੱਥੇ ਸਟੇਡੀਅਮ ਬਣਨਾ ਚਾਹੀਦਾ ਹੈ, ਭਗਵੰਤ ਮਾਨ ਨੇ ਇਹ ਵੀ ਗੱਲ ਆਖੀ ਹੈ ਕਿ ਰਾਜਵੀਰ ਜਵੰਦੇ ਦੇ ਨਾਂ ਤੇ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਵੀ ਬਣਾਇਆ ਜਾਵੇਗਾ।